ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਬਾਂਹ ਦੀ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਬਾਂਹ ਦੀ ਕਟਿੰਗ ਕਰਕੇ ਦੱਸਿਓ ਦੀਦੀ, ਵੀ ਸਾਨੂੰ ਕਾਟ ਸਮਝ ਨਹੀਂ ਆਉਂਦੀ, ਵੀ ਇੱਕ ਸਾਈਡ ਤੇ ਆ ਜਾਂਦੀ ਹੈ ਦੋਨੇ ਕਾਟਾਂ। ਤੇ ਇਹ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ ਕਿਸ ਤਰ੍ਹਾਂ ਕਰਾਂਗੇ। ਆ ਆਪਾਂ ਕਮੀਜ਼ ਮੈਚਿੰਗ ਸੂਟ ਸੀ ਤੇ ਕਮੀਜ਼ ਦੇ ਨਾਲੋਂ ਕੱਪੜਾ ਲਿਆ ਜਿਹੜਾ ਉਹ ਵਾਲਾ, ਆਹ ਵਾਲਾ ਕੱਪੜਾ। ਆਹ ਆਪਣਾ ਸਿੱਧਾ ਪਾਸਾ, ਆਹ ਆਪਣਾ ਪੁੱਠਾ ਪਾਸਾ। ਇਹਨਾਂ ਦੇ ਫਲਾਵਰਾਂ ਦੇ ਮੂੰਹ ਇਸ ਤਰ੍ਹਾਂ ਜਾਂਦੇ ਆ ਇੱਕ ਪਾਸੇ ਨੂੰ। ਤੇ ਹੁਣ ਇਹਨੂੰ ਪਹਿਲਾਂ ਆਪਾਂ ਕਟਿੰਗ ਕਰ ਲਾਂਗੇ ਇੱਥੋਂ ਵਿਚਾਲੋਂ। ਇਹ ਕੱਪੜਾ ਆਪਾਂ ਦੂਹਰਾ ਕੀਤਾ ਹੋਇਆ, ਕਟਿੰਗ ਕਰਕੇ ਅਲੱਗ-ਅਲੱਗ ਕਰ ਲਾਂਗੇ। ਇਹ ਕਟਿੰਗ ਕਰ ਲਈ। ਹੁਣ ਆਪਾਂ ਇਹਨਾਂ ਦੇ ਮੂੰਹ ਸਿੱਧੇ ਕਰ ਲਾਂਗੇ। ਜੇ ਆਪਣਾ ਆਹ ਵਾਲਾ ਕੱਪੜਾ ਪੁੱਠਾ ਤਾਂ ਆਹ ਵਾਲਾ ਵੀ ਇਹਦੇ ਨਾਲ ਪੁੱਠਾ ਹੀ ਮਿਲਾਉਣਾ ਹੋਊਗਾ ਇਸ ਤਰ੍ਹਾਂ। ਵੀ ਜੇ ਤਾਂ ਤੁਸੀਂ ਬਾਂਹ ਦੀ ਕਟਿੰਗ ਸਿੱਧੀ ਕੱਪੜਾ ਰੱਖ ਕੇ ਸਿੱਧਾ ਕੱਪੜਾ ਰੱਖਦੇ ਹੋ ਕਟਿੰਗ ਕਰਨ ਵੇਲੇ ਤਾਂ ਸਿੱਧਾ ਹੋਣਾ ਚਾਹੀਦਾ। ਜੇ ਪੁੱਠਾ ਹੋਣਾ ਕੱਪੜਾ ਰੱਖਣਾ ਤਾਂ ਦੋਨੇ ਸਾਈਡਾਂ ਪੁੱਠੀਆਂ ਹੋਣੀਆਂ ਚਾਹੀਦੀਆਂ ਵੀ ਬਾਹਰ ਆ। ਹੁਣ ਆਪਣੀ ਅੰਦਰ ਦੋਨੇ ਸਾਈਡਾਂ ਅੰਦਰ ਆ ਗਈਆਂ ਪੁੱਠੀਆਂ, ਸਿੱਧੀਆਂ ਬਾਹਰ ਆ ਗਈਆਂ। ਜੇ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ ਫਿਰ ਕਾਟ ਬਿਲਕੁਲ ਸਹੀ ਆਊਗੀ। ਫਲਾਵਰ ਵੀ ਆਪਣੇ ਹੁਣ ਉੱਪਰ ਵੱਲ ਨੂੰ ਜਾਂ ਇੱਕ ਪਾਸੇ ਮੂੰਹ ਕਰ ਲਏ ਦੋਨਾਂ ਦੇ, ਆ ਵੇਖੋ ਕਟਿੰਗ ਕਰਕੇ। ਤੇ ਇਸ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਬਾਂਹ ਕਟਿੰਗ ਕਰਨੀ ਹੈ ਬਸ ਵੀ ਕੱਪੜਾ ਦੋਨੇ ਬਾਹਾਂ ਵਾਲਾ, ਵੀ ਜੇ ਤਾਂ ਪੁੱਠਾ ਬਾਹਰ ਆ ਤੇ ਦੋਨੇ ਸਾਈਡਾਂ ਬਾਹਰ ਹੋਣੀਆਂ ਚਾਹੀਦੀਆਂ। ਜੇ ਪੁੱਠਾ ਪਾਸਾ ਆਪਾਂ ਅੰਦਰ ਕਰ ਲਿਆ ਦੋਨੇ ਆ। ਆਹ ਹੁਣ ਦੇਖ ਲਓ ਤੁਸੀਂ ਵੀ ਪੁੱਠਾ ਕੱਪੜਾ ਆਪਣਾ ਅੰਦਰ ਆ, ਸਿੱਧਾ ਪਾਸਾ ਬਾਹਰ ਆ। ਇਸ ਤਰ੍ਹਾਂ ਇਹਨੂੰ ਹੁਣ ਫੋਲਡ ਕਰ ਲਾਂਗੇ ਦੂਹਰਾ। ਖੁੱਲ੍ਹਾ ਪਾਸਾ ਆਪਾਂ ਆਪਣੇ ਵੱਲ ਨੂੰ ਰੱਖਾਂਗੇ। ਇਸ ਤਰ੍ਹਾਂ ਉੱਪਰ ਵੱਲ ਨੂੰ ਹੋ ਗਿਆ। ਹੁਣ ਇਹਦੀ ਤੁਹਾਨੂੰ ਦੱਸਦੇ ਪਹਿਲਾਂ ਲੰਬਾਈ। ਇਹਦੀ ਆਪਾਂ 17 ਬਾਂਹ ਤਿਆਰ ਕਰਨੀ ਹੈ। ਇਹਦੀ ਲੰਬਾਈ ਰੱਖੀ ਹੈ ਜੀ ਆਪਾਂ 20, 3 ਇੰਚ ਐਕਸਟਰਾ ਰੱਖਿਆ ਮੋੜਨ ਵਾਸਤੇ। ਤੇ ਹੁਣ ਇਹਦੀ ਆਪਾਂ ਇਸ ਲੋਟ ਤੇ ਮੋਢਾ ਰੱਖਣਾ ਇਹਦਾ 8, ਇਹ ਹੈਗਾ ਆਪਣੇ ਕੋਲੇ 9, ਇੱਥੋਂ ਵੀ 9। ਇੱਥੋਂ ਤਾਂ ਆਪਾਂ ਇੰਨੇ ਛੱਡ ਲਾਂਗੇ। ਇੱਥੋਂ ਮੂਹਰੋਂ ਆਪਾਂ ਬਾਂਹ ਰੱਖਣੀ ਇਹਦੀ 7.5। ਇੱਥੋਂ ਤਾਂ ਇਸੇ ਤਰ੍ਹਾਂ ਹੀ ਰੱਖਾਂਗੇ। ਇੱਥੋਂ ਵਿਚਕਾਰੋਂ ਇੰਨੀ ਕਾਟ ਪਾ ਦਾਂਗੇ। ਇਸ ਤਰ੍ਹਾਂ ਬਾਂਹ ਤੇ ਨਿਸ਼ਾਨ ਲਾਵਾਂਗੇ। ਆ ਗਿਆ ਉੱਪਰ ਵਾਲਾ ਹਿੱਸਾ। ਹੁਣ ਇੱਥੇ ਆਪਾਂ 3 ਇੰਚ ਤੇ ਨਿਸ਼ਾਨ ਲਾ ਲਾਂਗੇ, ਕਾਟ ਪਾਵਾਂਗੇ ਜਿਹੜੀ ਆਪਾਂ ਇੱਥੋਂ। ਇੱਥੋਂ ਆਪਾਂ 2 ਇੰਚ ਦਾ ਛੱਡਾਂਗੇ। ਇੱਥੋਂ ਇਸ ਤਰ੍ਹਾਂ ਇਹਦੀ ਕਾਟ ਪਾ ਲਾਂਗੇ। ਕਟਿੰਗ ਕਰ ਦਈਏ ਹੁਣ ਆਪਾਂ ਇੱਥੋਂ ਇਸ ਤਰ੍ਹਾਂ।
ਆਹ ਇਹਦੀ ਕਟਿੰਗ ਹੋ ਗਈ ਸੈਂਟਰ ਦਾ। ਹੁਣ ਆਪਾਂ ਉੱਪਰ ਨਿਸ਼ਾਨ ਲਾ ਲੈਂਦੇ ਇੱਥੇ। ਹੁਣ ਜਿਹੜੀ ਤੁਸੀਂ ਕਾਟ ਕਹਿੰਦੇ ਸੀ, ਉਹ ਆਪਾਂ ਪਾਉਣੀ ਹੈ ਜਿਹੜੀ ਜਦੋਂ ਆਪਣੇ ਪੱਲੇ ਦੋਨੇ ਸਹੀ ਹੋਣਗੇ, ਕੱਪੜਾ ਸਹੀ ਹੋਊਗਾ, ਤੇ ਤੁਸੀਂ ਉੱਪਰਲੇ ਦੋਨੇ ਪੱਲੇ ਚੱਕ ਕੇ ਇਸ ਤਰ੍ਹਾਂ ਇੱਥੇ ਨਿਸ਼ਾਨ ਲਾ ਲਈਏ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਿਸ਼ਾਨ ਲਾ ਕੇ। ਇਸ ਤਰ੍ਹਾਂ ਨਿਸ਼ਾਨ ਲੱਗ ਗਿਆ। ਹੁਣ ਆਪਣਾ ਉੱਪਰਲੇ ਦੋ ਪੱਲੇ ਚੱਕ ਕੇ ਇਸ ਤਰ੍ਹਾਂ ਤੁਸੀਂ ਕਾਟ ਪਾ ਦਿਓ। ਫਿਰ ਤੁਹਾਡੀ ਕਾਟ ਬਿਲਕੁਲ ਸਹੀ ਆਊਗੀ। ਜੇ ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਬਾਂਹ ਤੇ ਫਿਰ ਬਣਾਉਂਗੇ ਨਾ, ਸਹੀ ਆਊਗੀ। ਇੱਥੋਂ ਆਪਾਂ ਨਿਸ਼ਾਨ ਤੋਂ ਕਟਿੰਗ ਕਰ ਦਿੰਨੇ। ਹੁਣ ਆਪਾਂ ਜਿੰਨੀ ਲੰਬਾਈ ਰੱਖਣੀ ਤਿਆਰ, ਉੱਪਰੋਂ ਅੱਧਾ ਇੰਚ ਛੱਡ ਕੇ 17 ਤੇ ਇੱਥੇ ਨਿਸ਼ਾਨ ਲਾ ਦਾਂਗੇ। ਆਪਣਾ ਮੋੜਨ ਵਾਸਤੇ ਹੋ ਗਿਆ ਜੀ ਕੱਪੜਾ। ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੀ ਸੌਖਾ ਸਿੰਪਲ ਤਰੀਕਾ ਬਾਂਹ ਕਟਿੰਗ ਕਰਨ ਦਾ। ਆਹ ਦੇਖੋ, ਆਪਣੀ ਹੁਣ ਕਾਟ ਆ ਗਈ ਜੀ। ਸਿੱਧੀ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਦੋਨੇ ਬਾਹਾਂ ਆਪਣੀਆਂ ਸਿੱਧਾ ਪਾਸਾ ਬਾਹਰਲੇ ਪਾਸੇ ਹੈ, ਪੁੱਠਾ ਦੋਨਾਂ ਬਾਹਾਂ ਦਾ ਅੰਦਰਲੇ ਪਾਸੇ ਹੈ। ਜੇ ਤੁਸੀਂ ਇਸ ਤਰ੍ਹਾਂ ਸਿੱਧ ਪੁੱਠ ਇੱਕ ਪਾਸੇ ਨੂੰ ਕਰਕੇ ਕਟਿੰਗ ਕਰੋਗੇ ਤਾਂ ਬਾਂਹ ਤੁਹਾਡੀ ਬਿਲਕੁਲ ਸਹੀ ਆਊਗੀ। ਠੀਕ ਹੈ ਜੀ। ਇਹ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਇਸ ਇੱਕ ਨੇ, ਆਪਾਂ ਤਾਂ ਕਰਕੇ ਉਸ ਭੈਣ ਦੀ ਕਮੈਂਟ ਤੇ ਹੀ ਵੀਡੀਓ ਬਣਾਈ ਆ, ਉਹਦੀ ਫਰਮਾਇਸ਼ ਤੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਵੀਡੀਓ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਜਵਾਬ ਦੇਵਾਂਗੇ ਜੀ। ਠੀਕ ਹੈ ਜੀ।